ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Westjet ਇੱਕ ਵਾਰ ਫਿਰ ਤੋਂ ਮੁਸ਼ਕਲਾਂ ਦੇ ਵਿੱਚ ਆ ਚੁੱਕੀ ਹੈ, ਕਿਉਂਕਿ Westjet ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਹੈ। ਜੀ ਹਾਂ, ਜਿਹਦੇ ਵਿੱਚ ਏਅਰਲਾਈਨ ਨੇ ਮੁਸਾਫਰਾਂ ਨੂੰ ਭੋਜਨ ਅਤੇ ਹੋਟਲ ਦੇ ਵਿੱਚ ਠਹਿਰਨ ਦੀ ਲੋੜ ਹੋਣ ਉੱਤੇ ਕਿੰਨਾ ਭੁਗਤਾਨ ਕੀਤਾ ਜਾਵੇਗਾ, ਇਸ ਉੱਤੇ ਕੈਪ ਲਗਾਇਆ ਅਤੇ ਇਸ ਨੂੰ ਪੈਸੇਂਜਰ ਰਾਈਟਸ ਗਰੁੱਪ ਨੇ ਗੈਰ ਕਾਨੂੰਨੀ ਵੀ ਦੱਸਿਆ ਹੈ। ਦੱਸ ਦਈਏ ਕਿ ਗਰੁੱਪ ਨੇ ਏਅਰਲਾਈਨ ਖਿਲਾਫ ਮੁਆਵਜ਼ੇ ਦੀ ਰਾਸ਼ੀ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਹੈ, ਜੋ ਉਡਾਨ ਦੇ ਵਿੱਚ ਦੇਰੀ ਜਾਂ ਰੱਦ ਹੋਣ ਦੇ ਕਾਰਨ ਭੋਜਨ ਅਤੇ ਹੋਟਲ ਦੇ ਵਿੱਚ ਠਹਿਰਨ ਦੇ ਬਿੱਲ ਦੇ ਨਾਲ ਮੁਸਾਫਰਾਂ ਨੂੰ ਦਿੱਤੀ ਜਾਂਦੀ ਹੈ। ਏਅਰ ਪੈਸੇਂਜਰ ਰਾਈਟਸ ਦੇ ਪ੍ਰਧਾਨ ਗੈਬਰ ਲੁਕਾਕਸ ਨੇ ਕਿਹਾ ਕਿ ਅਸੀਂ ਬਸ ਲੋਕਾਂ ਦੀ ਜੇਬ ਦੇ ਵਿੱਚ ਪੈਸਾ ਵਾਪਸ ਪਾਉਣਾ ਚਾਹੁੰਦੇ ਹਾਂ ਜੋ ਮੁਸਾਫਰਾਂ ਦਾ ਹੈ। ਇਹ ਉਹ ਗਰੁੱਪ ਹੈ ਜਿਸ ਨੇ Westjet ਦੀ ਅਦਾਇਗੀ ਨੀਤੀਆਂ ਦੇ ਲਈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੁਕੱਦਮਾ ਦਰਜ ਕੀਤਾ ਸੀ। Westjet ਵੈਬਸਾਈਟ ਅਨੁਸਾਰ ਗੈਰ ਕੈਨੇਡੀਅਨ ਡੈਸਟੀਨੇਸ਼ਨ ਦੇ ਲਈ ਪ੍ਰਤੀ ਰਾਤ ਹੋਟਲ ਦੇ ਵਿੱਚ ਠਹਿਰਨ ਦੇ ਲਈ $150 ਜਾਂ $200 ਦੀ ਕੈਪ ਹੈ ਅਤੇ ਭੋਜਨ ਖਰਚ ਲਈ ਪ੍ਰਤੀ ਦਿਨ $45 ਦੀ ਕੈਪ ਹੈ। ਗਰੁੱਪ ਦਾ ਕਹਿਣਾ ਹੈ ਕਿ ਇਹ ਕੈਪਸ ਕਾਨੂੰਨ ਦੇ ਵਿਰੁੱਧ ਨੇ ਤੇ ਲੁਕਾਕਸ ਨੇ ਦੱਸਿਆ ਕਿ ਕਾਨੂੰਨ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਜੋ Westjet ਨੂੰ ਮੁਸਾਫਰਾਂ ਦੇ ਭੋਜਨ ਅਤੇ ਹੋਟਲ ਨੂੰ ਪੂਰੀ ਤਰ੍ਹਾਂ ਦੇ ਨਾਲ ਕਵਰ ਨਾ ਕਰਨ ਦਾ ਬਹਾਨਾ ਪ੍ਰਦਾਨ ਕਰੇ। ਜਦੋਂ ਕਿਸੇ ਉਡਾਨ ਪੂਰੀ ਤਰ੍ਹਾਂ ਦੇ ਨਾਲ ਵਾਹਕ 'ਤੇ ਕਾਬੂ ਹੋਵੇ ਤਾਂ ਆਮ ਤੌਰ 'ਤੇ ਜੇਕਰ ਕੋਈ ਉਡਾਨ ਰੱਦ ਹੋ ਜਾਂਦੀ ਹੈ ਤਾਂ ਏਅਰਲਾਈਨਸ ਭੋਜਨ ਅਤੇ ਹੋਟਲ ਦੇ ਕਮਰੇ ਲਈ ਵਾਊਚਰ ਪ੍ਰਦਾਨ ਕਰੇਗੀ ਜਾਂ ਤੁਹਾਨੂੰ ਖੁਦ ਹੀ ਉਹਨਾਂ ਦੇ ਲਈ ਭੁਗਤਾਨ ਕਰਨਾ ਪੈ ਸਕਦਾ ਹੈ ਅਤੇ ਏਅਰਲਾਈਨਸ ਦੇ ਵੱਲੋਂ ਬਾਅਦ ਵਿੱਚ ਅਦਾਇਗੀ ਕੀਤੀ ਜਾਵੇਗੀ। ਮੈਕਗਿਲ ਯੂਨੀਵਰਸਿਟੀ ਦੇ ਵਿਮਾਨਨ ਮਾਹਰ ਜਾਨ ਗ੍ਰੇਡਕੇ ਨੇ ਕਿਹਾ ਕਿ ਆਖਰੀ ਮਿੰਟਾਂ ਦੇ ਵਿੱਚ $150 ਦੇ ਵਿੱਚ ਹੋਟਲ ਲੱਭਣਾ ਬੇਹੱਦ ਮੁਸ਼ਕਿਲ ਹੈ। ਉਹਨਾਂ ਨੇ ਕਿਹਾ ਕਿ ਜੁਲਾਈ ਦੇ ਵਿੱਚ ਜੇਕਰ ਤੁਸੀਂ ਵੈਨਕੂਵਰ 'ਚ ਸੀ ਤਾਂ ਤੁਹਾਨੂੰ $500 ਤੋਂ ਘੱਟ ਵਿੱਚ ਹੋਟਲ ਦਾ ਕਮਰਾ ਨਹੀਂ ਮਿਲ ਸਕਦਾ ਸੀ। ਜੇਕਰ ਤੁਸੀਂ ਵੈਨਕੂਵਰ ਦੇ ਵਿੱਚ ਸੀ ਤਾਂ ਤੁਹਾਨੂੰ $500 ਤੋਂ ਘੱਟ ਦੇ ਵਿੱਚ ਹੋਟਲ ਦਾ ਕਮਰਾ ਨਹੀਂ ਮਿਲ ਸਕਦਾ ਸੀ ਅਤੇ ਜੇਕਰ ਤੁਸੀਂ ਇੰਡੀ ਰੇਡਿੰਗ ਇਵੈਂਟ ਦੌਰਾਨ ਟੋਰਾਂਟੋ ਵਿੱਚ ਸੀ ਤਾਂ ਤੁਹਾਨੂੰ $400 ਤੋਂ ਘੱਟ ਵਿੱਚ ਹੋਟਲ ਨਹੀਂ ਮਿਲ ਸਕਦਾ ਸੀ। ਇਸ ਲਈ ਇਹ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਸ਼ਹਿਰ ਦੇ ਵਿੱਚ ਹੋ। ਮੁਕੱਦਮੇ ਵਿੱਚ ਪੈਸੇਂਜਰ ਰਾਈਟਸ ਗਰੁੱਪ ਨੇ Westjet ਨੂੰ ਆਪਣੀ ਵੈਬਸਾਈਟ ਤੋਂ ਕੈਪ ਦੀ ਜਾਣਕਾਰੀ ਹਟਾਉਣ ਦੀ ਵੀ ਮੰਗ ਕੀਤੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।